ਹਾਂਜੀ ਦੋਸਤੋ, ਜਿੰਨੇ ਵੀ ਸਰੋਤੇ Chahal Bathinde aala ਦੇ ਪੇਜ ਨਾਲ ਜੁੜੇ ਆ, ਸਾਰਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਾਈ ਪ੍ਰੇਮ ਨਾਲ, ਜਿਹੜਾ ਕਿ ਆਪਣੇ ਹੱਥ ਦੀ ਕਲਾਕਾਰੀ ਬਣਾ ਕੇ ਲੋਕਾਂ ਨੂੰ ਵੇਚਦਾ ਹੈ। ਆਜੋ ਤੁਹਾਨੂੰ ਮਿਲਾਉਣੇ ਆ ਬਾਈ ਪ੍ਰੇਮ ਨਾਲ। ਕਿਵੇਂ ਆ ਬਾਈ ਪ੍ਰੇਮ?
ਠੀਕ ਹੈ ਬਾਈ ਜੀ।
ਕੀ ਬਣਾਤਾ?
ਚਿਮਟਾ ਬਣਾਤਾ।
ਚਿਮਟਾ ਹੀ ਬਣਾਇਆ ਇਕੱਲਾ ਕਿ ਹੋਰ ਕੁਝ ਵੀ ਬਣਾਇਆ?
ਹੋਰ ਵੀ ਬਣਾਏ ਆ, ਕੜਛੇ।
ਦਿਖਾ ਕੀ?
ਝਾਰਨੀਆਂ।
ਦਿਖਾ ਉਰੇ ਕੀ ਕੀ ਬਣਾਤਾ ਤੂੰ।
ਆ ਪਿਆ ਚਿਮਟਾ। ਆ ਪਈ ਝਾਰਨੀ।
ਠੀਕ ਆ।
ਆ ਪਿਆ ਕੜਛਾ।
ਇਹ ਸਾਰੇ ਤੂੰ ਆਪਦੇ ਹੱਥੀਂ ਬਣਾਏ ਆ?
ਹੱਥੀਂ ਬਣਾਏ, ਹੱਥੀਂ ਸਾਰਾ।
ਕੀ ਕੀ ਵਰਤਿਆ ਇਹਦੇ ਵਾਸਤੇ, ਬਣਾਉਣ ਵਾਸਤੇ ਤੂੰ?
ਆਹੀ ਸਮਾਨ ਹੈ ਬਸ।
ਕੀ ਸਮਾਨ ਆ, ਪਤਾ ਵੀ ਲੱਗੇ।
ਆਹ ਹਥੌੜੀ ਨਾਲ ਬਣਾਈਦਾ, ਮਚਾਕ ਹੈਗੀ, ਛੈਣੀ ਹੈ।
ਠੀਕ ਆ, ਇਹ ਤਾਂ ਤੇਰੇ ਟੂਲ ਹੋ ਗਏ, ਜਿਹੜੇ ਸੰਦ ਹੋ ਗਏ ਉਹ ਹੋ ਗਏ।
ਹਾਂ।
ਤੇ ਇਹ ਆ ਕਾਹਦੇ ਬਣਾਏ ਆ ਤੂੰ? ਇਹ ਕੀ ਮਟੀਰੀਅਲ ਵਰਤਿਆ?
ਆਹ ਤਾਂ ਚਾ ਪੱਤੀ ਹੈ।
ਠੀਕ ਆ।
ਚਿਮਟੇ ਵਾਲੀ।
ਠੀਕ।
ਆਹ ਡਰਮਾਂ ਵਾਲੀ ਚਾਦਰ ਹੈ, ਜਿਹੜੀ ਪੇਟੀਆਂ ਨਹੀਂ ਬਣਦੀਆਂ।
ਡਰਮਾਂ ਵਾਲੀ ਚਾਦਰ। ਠੀਕ ਆ, ਠੀਕ ਆ।
ਆਹੋ।
ਚਲੋ ਬਾਈ, ਬਹੁਤ ਵਧੀਆ ਗੱਲ ਆ ਜਿਹੜੀ ਕਿ ਇਹ ਫਿਰ ਕਿੰਨਾ ਟਾਈਮ ਹੋ ਗਿਆ ਤੈਨੂੰ ਇਹ ਕੰਮ ਸਿੱਖੇ ਨੂੰ?
ਇਹ ਕੰਮ ਸਿੱਖੇ ਨੂੰ ਹੋ ਗਏ ਮੈਨੂੰ 17-18 ਸਾਲ।
17-18 ਸਾਲ ਹੋ ਗਏ। ਤੇ ਉਮਰ ਕਿੰਨੀ ਹੋ ਗਈ ਤੇਰੀ?
ਉਮਰ ਹੈਗੀ ਮੇਰੀ 30-28 ਸਾਲ ਦੀ।
ਠੀਕ ਆ। ਤੇ ਇਹ ਕੀ ਤੋਂ ਸਿੱਖਿਆ ਸੀ ਕੰਮ ਫਿਰ ਤੂੰ ਇਹ?
ਇਹ ਬੁੜੇ ਤੋਂ ਸਿੱਖੇ ਸੀ।
ਅੱਛਾ, ਆਪਦੇ ਬਜ਼ੁਰਗ ਤੋਂ ਸਿੱਖਿਆ ਸੀਗਾ। ਠੀਕ ਆ। ਦੋਸਤੋ, ਆਪਾਂ ਜਿਵੇਂ ਕਿ ਦੇਖਦੇ ਸੀਗੇ, ਜਿਹੜੇ ਇਹਨਾਂ ਦੇ ਜੱਦੀ ਪੁਸ਼ਤੀ ਕੰਮ ਆਗੇ, ਉਹ ਆਹੀ ਆ ਦੋਸਤੋ। ਤੇ ਅੱਜ ਕੱਲ ਕਿੰਨੇ ਕੁ ਵਿਕ ਜਾਂਦੇ ਆ ਪ੍ਰੇਮ ਇਹ?
ਵਿਕ ਹੀ ਜਾਂਦੇ ਆ ਪਿੰਡਾਂ ਪੁੰਡਾਂ 'ਚ ਤਾਂ।
ਸ਼ਹਿਰਾਂ 'ਚ ਕਿਵੇਂ ਮਾਹੌਲ?
ਸ਼ਹਿਰਾਂ 'ਚ ਘੱਟ ਆ।
ਸ਼ਹਿਰਾਂ 'ਚ ਦੋਸਤੋ ਮਾਹੌਲ ਘੱਟ ਹੈਗੀ ਤੇ ਪਿੰਡਾਂ ਦੇ ਹੀ ਸੰਦ ਆ ਮੰਨੇ ਜਾਂਦੇ ਇਹ। ਪਿੰਡਾਂ 'ਚ ਬਹੁਤ, ਮਤਲਬ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪਿਆ ਹੋਊਗਾ।
ਹਾਂ, ਪਹਿਲਾਂ ਨਾਲੋਂ ਫਰਕ ਆ, ਊਂ ਵਿਕਦੇ ਹੈਗੇ ਆ।
ਵਿਕ ਜਾਂਦੇ ਆ, ਪਰ ਪਹਿਲਾਂ ਨਾਲੋਂ ਬਹੁਤ ਆ। ਤੇ ਪਹਿਲਾਂ ਹੋਰ ਕੀ ਕੀ ਕੰਮ ਕਰਦੇ ਹੁੰਦੇ ਸੀ ਜਿਹੜੇ ਤੁਹਾਡੇ ਬਜ਼ੁਰਗ ਸੀਗੇ?
ਪਹਿਲਾਂ ਤਾਂ ਪਸ਼ੂਆਂ ਦਾ ਹੀ ਕਰਦੇ ਸੀ।
ਪਸ਼ੂਆਂ ਦਾ ਵਪਾਰ। ਇੱਕ ਮੈਂ ਵੀ ਦੇਖਿਆ ਇਹ ਕਹਿੰਦੇ ਬਲਦਾਂ ਦਾ ਬਹੁਤ ਵਪਾਰ ਸੀਗਾ।
ਹਾਂਜੀ, ਬਲਦਾਂ ਦਾ ਬਹੁਤ ਵਪਾਰ ਸੀਗਾ, ਉਹ ਠੱਪ ਆ ਹੁਣ ਕੰਮ।
ਕਹਿੰਦੇ ਹੁੰਦੇ ਸੀ ਜਿਹੜੇ ਵੀ ਜਿਹਨੇ ਨਗੌਰੀ ਨਗੌਰੀ ਬੈੜਕਾ ਲੈਣਾ, ਉਹ ਗੱਡੀਆਂ ਵਾਲਿਆਂ ਤੋਂ ਮਿਲੂਗਾ। ਬਹੁਤ ਬਹੁਤ ਚੰਗੇ ਮੰਨੇ ਜਾਂਦੇ ਸੀ ਤੁਹਾਡੇ ਜਿਹੜੇ ਬਲਦ ਮੰਨੇ ਜਾਂਦੇ ਸੀ।
ਪਹਿਲਾਂ ਲਿਆਉਂਦੇ ਬਹੁਤ ਸੀ।
ਤੇ ਫਿਰ ਕਿੰਨਾ ਕੁ ਉਹ ਚੀਜ਼ ਬੰਦ ਹੋਣ ਕਰਕੇ ਕਿੰਨਾ ਘਾਟਾ ਪਿਆ ਤੁਹਾਨੂੰ?
ਘਾਟਾ ਤਾਂ ਹੁਣ ਇੰਨੀ ਗੱਲ ਹੈ ਜੀ, ਬੱਕਰੇ ਬੁੱਕਰੇ ਲੈ ਆਉਂਦੇ ਆ, ਹੁਣ ਉਹ ਕੰਮ ਰਿਹਾ ਨਹੀਂ।
ਅੱਛਾ, ਹੁਣ ਬੱਕਰਿਆਂ ਦਾ ਵਪਾਰ ਕਰਦੇ ਹੋ?
ਬੱਕਰਿਆਂ ਦਾ ਵਪਾਰ ਕਰਦੇ ਆ।
ਠੀਕ ਆ ਦੋਸਤੋ।
ਟਾਈਮ ਪਾਸ ਵਧੀਆ ਕਰਦੇ ਆ।
ਵੀ ਟਾਈਮ ਪਾਸ ਆਪਦਾ ਵਧੀਆ ਹੈ, ਰੋਟੀ ਪਾਣੀ ਵਧੀਆ ਖਾਂਦੇ ਆ?
ਹਾਂ ਹਾਂ ਬਾਈ, ਵਧੀਆ।
ਚੱਲ ਬਾਈ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਜਿਹੜਾ ਦੋ ਟਾਈਮ ਆਪਦੇ ਰੋਟੀ ਘਰੇ ਪਕਾ ਕੇ ਵਧੀਆ ਤਰੀਕੇ ਨਾਲ ਖਾਂਦਾ ਗਾ। ਤੇ ਪ੍ਰੇਮ ਬਾਈ, ਹੋਰ ਦੱਸ ਕੀ ਕੀ ਸ਼ੌਂਕ ਆ ਤੇਰੇ?
ਕੁੱਕੜ ਕੁੱਕੜ ਵੀ ਹੈਗੇ ਜੀ, ਸੀਲ ਰੱਖੇ ਵੇ।
ਸੀਲ ਕੁੱਕੜ ਰੱਖੇ ਹੋਏ ਆ?
ਹਾਂ, ਕਬੂਤਰ ਵੀ ਰੱਖੇ ਵੇ ਆ।
ਕਬੂਤਰ ਜਿਹੜੇ ਬਾਜ਼ੀਆਂ ਵਾਲੇ ਕਬੂਤਰ ਆ?
ਬਾਜ਼ੀਆਂ ਵਾਲੇ ਆ।
ਬਾਜ਼ੀਆਂ ਵੀ ਛੱਡਦਾ ਹੁੰਦਾ?
ਹਾਂ ਹਾਂ, ਛੱਡਦੇ ਹੁੰਦੇ।
ਠੀਕ ਆ ਦੋਸਤੋ, ਇਹ ਬਹੁਤ ਵਧੀਆ ਗੱਲ ਆ ਵੀ ਬਾਈ ਤੇ ਗਰੀਬੀ ਬਹੁਤ ਹੈਗੀ ਤੇ ਬਾਈ ਨੇ ਫਿਰ ਵੀ ਜਿਹੜੇ ਸ਼ੌਂਕ ਆ ਉਹ ਆਪਦੇ ਆਬਾਦ ਰੱਖੇ ਆ।
ਜਿਹੜੇ ਬਾਈ ਦੇ ਸ਼ੌਂਕ ਆ, ਉਹਨਾਂ 'ਚ ਕਬੂਤਰ ਆ ਗਏ, ਬੱਕਰੇ ਬੱਕਰੀਆਂ ਆ ਗਈਆਂ ਤੇ ਅਸੀਲ ਕੁੱਕੜ ਆ ਗਏ।
ਕੁੱਕੜ ਅਸੀਲ।
ਤੇ ਇਹ ਬਹੁਤ ਵਧੀਆ ਗੱਲ ਆ ਬਾਈ, ਜਿਹੜੇ ਤੂੰ ਆਪਦੇ ਸ਼ੌਂਕ ਮਤਲਬ ਵਧੀਆ ਰੱਖੀ ਬੈਠਾ ਨਾ ਹਜੇ ਵੀ। ਰੇਟ ਦੱਸ ਦੇ ਬਾਈ ਪ੍ਰੇਮ ਇਹਨਾਂ ਦਾ, ਕੀ ਕੀ ਲਾਏਂਗਾ ਜੇ ਕਿਸੇ ਨੇ ਲੈਣੇ ਹੋਏ ਤਾਂ?
ਆਹ ਕੜਛੇ ਦਾ 80 ਰੁਪਏ।
80 ਰੁਪਈਆਂ ਦਾ ਕੜਛਾ, ਠੀਕ ਆ।
ਆਹ 17 ਦਾ।
17 ਦਾ ਚਮਟਾ।
17 ਦਾ ਚਿਮਟਾ। ਆਹ 60 ਰੁਪਈਆਂ ਦੀ ਝਾਰਨੀ।
60 ਰੁਪਈਆਂ ਦੀ ਝਾਰਨੀ ਆ ਦੋਸਤੋ। ਤੇ ਜਿਹਨੇ ਵੀ ਮਤਲਬ ਲੈਣੇ ਆ ਬਾਈ ਤੋਂ ਲਓ, ਤੇ ਨਾਲੇ ਬਾਈ ਦੀ ਹੈਲਪ ਹੋ ਜੂਗੀ। ਤੇ ਨਾਲੇ ਤੁਸੀਂ ਦੇਖੋ, ਇਹ ਜਿਹੜੇ ਬਾਜ਼ਾਰ 'ਚ ਮਿਲਦੇ ਹੁੰਦੇ ਆ, ਉਹ 'ਚ ਜਿਹੜਾ ਮਟੀਰੀਅਲ ਹੁੰਦਾ, ਉਹਦੇ ਨਾਲ ਤਾਂ ਬਹੁਤ ਚੰਗਾ ਮਟੀਰੀਅਲ ਵਰਤਿਆ ਇਹਨੇ ਵੀ ਆਪਦੇ ਹੱਥੀਂ। ਬਾਈ ਮੁੜ ਕੇ ਆਪਾਂ ਲਾਂਭਾ ਵੀ ਦੇ ਸਕਦੇ ਹਾਂ ਇਹਨੂੰ, ਜੇ ਆਪਣੀ ਚੀਜ਼ ਘੱਟ ਹੰਢੀ। ਤੇ ਆ ਕੇ ਤੁਸੀਂ ਇਹਨੂੰ ਫੜ ਲਓ। ਕੀ ਐਡਰੈਸ ਆ ਬਾਈ ਪ੍ਰੇਮ ਤੇਰਾ? ਪਿੰਡ ਪੁੰਡ ਦੱਸ ਸਾਰਾ ਕੁਛ।
ਪਿੰਡ ਜੀ, ਪਿੰਡ ਡੋੜ ਹੈ ਆਪਣਾ।
ਪਿੰਡ ਡੋੜ।
ਹਾਂਜੀ।
ਤੇ ਕਿੱਥੇ ਜੇ ਬੈਠਾ ਤੂੰ ਡੋੜ 'ਚ?
ਅਸੀਂ ਬੈਠੇ ਆ ਸੰਧੂਆਂ ਦੇ ਖੜੇ ਬੰਨੀ, ਗਾਮੇ ਡੋੜ ਕੇ ਘਰਾਂ ਕੋਲੇ।
ਗਾਮੇ ਡੋੜ ਕੇ ਘਰਾਂ ਕੋਲੇ ਬੈਠੇ ਆ ਦੋਸਤੋ। ਆਜੋ ਦੋਸਤੋ, ਤੁਹਾਨੂੰ ਹੁਣ ਬਾਈ ਪ੍ਰੇਮ ਦਾ ਜਿਹੜਾ ਉਹ ਘਰ ਦਿਖਾਉਣੇ ਆ ਕਿ ਕਿਹੋ ਜਿਹੇ ਹਾਲਾਤਾਂ 'ਚ ਇਹ ਪਰਿਵਾਰ ਰਹਿ ਰਿਹਾ। ਚੱਲ ਬਾਈ ਪ੍ਰੇਮ ਉੱਠ, ਘਰ ਦਿਖਾ ਆਪਦਾ।
ਆ ਜਾ ਬਾਈ।
ਚਲੋ। ਇਹ ਤੇਰਾ ਪਿਆ ਰਹਿਣ ਦੇ ਸਮਾਨ ਇੱਥੇ। ਆਹ ਦੇਖੋ ਦੋਸਤੋ ਬਾਈ ਦੇ ਹਾਲਾਤ। ਆਹ ਘਰ ਆ ਬਾਈ ਪ੍ਰੇਮ ਤੇਰਾ?
ਬਾਈ ਜੀ, ਆਹ ਘਰ ਆਪਣਾ।
ਅੰਦਰੋਂ ਦੇਖ ਲਓ ਦੋਸਤੋ ਤੁਸੀਂ। ਬਾਈ ਪ੍ਰੇਮ, ਕੀ ਸੋਚਿਆ ਹੁਣ ਕਮਰਾ ਕੁਮਰਾ ਪਾਉਣ ਬਾਰੇ?
ਕਮਰਾ ਪਾਵਾਂਗੇ ਜੀ ਹੁਣ, ਕਹਿੰਦੇ ਆ ਪਿੰਡ ਦੇ।
ਕਮਰਾ ਤਾਂ ਜ਼ਰੂਰੀ ਹੈ ਯਾਰ ਇਹਦਾ।
ਕਹਿੰਦੇ ਆ ਕਿ ਕਰਾਂਗੇ ਮਦਦ ਤੇਰੀ।
ਮੀਂਹ ਨੇਰੀ 'ਚ ਬਹੁਤ ਔਖਾ ਹੋ ਜਾਂਦਾ ਹੋਊਗਾ ਤੈਨੂੰ। ਠੀਕ ਹੈ, ਬਾਈ ਦੇ ਹਾਲਾਤ ਆ ਜਿਹੜੇ ਉਹ ਤੁਸੀਂ ਦੇਖੋ ਬਾਈ। ਤੇ ਇੱਕ ਜਿਹੜਾ ਪੱਕਾ ਕਮਰਾ ਉਹ ਹੋਣਾ ਬਹੁਤ ਜ਼ਰੂਰੀ ਹੈਗਾ। ਜਿੰਨੇ ਵੀ ਸਰੋਤੇ ਵੀਡੀਓ ਦੇਖ ਰਹੇ ਆ, ਜੇ ਕਿਸੇ ਨੇ ਹੈਲਪ ਕਰਨੀ ਹੋਈ ਤਾਂ ਉਹ ਤੁਸੀਂ ਆਪਦੇ ਹੱਥੀਂ ਕਰ ਸਕਦੇ ਹੋ। ਲੋਕਾਂ ਦਾ ਕੀ ਬਿਹੇਵ ਆ ਬਾਈ?
ਲੋਕਾਂ ਦਾ ਕਹਿੰਦੇ ਆ ਜੀ, ਹਲੇ ਕਰਕੇ ਦੇਵਾਂਗੇ ਹੱਲ।
ਨਹੀਂ, ਮਤਲਬ ਕਈ ਕਹਿੰਦੇ ਹੁੰਦੇ ਆ ਵੀ ਜਾਂ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ ਜਾਂ ਹੋਰ ਨਹੀਂ ਕਰਨ ਦੇਣਾ। ਹੁੰਦੀ ਹੈ ਲੜਾਈ ਕਦੇ ਲੋਕਾਂ ਨਾਲ?
ਨਹੀਂ ਹੁੰਦੀ ਜੀ।
ਨਹੀਂ, ਕੋਈ ਨਹੀਂ ਕੁਛ ਕਹਿੰਦਾ?
ਨਹੀਂ।
ਕਿ ਸਾਰੇ ਵਧੀਆ ਮਾਹੌਲ ਆਗੇ?
ਹਾਂ।
ਠੀਕ ਆ। ਚਲੋ ਦੋਸਤੋ, ਇੱਕ ਇਹ ਆ ਇਹਨਾਂ ਦੇ ਵੀ ਲੋਕ ਆ ਜਿਹੜੇ ਉਹ ਵਧੀਆ ਮਦਦ ਕਰਦੇ ਆ, ਤੇ ਆਪਾਂ ਕਹਿੰਦੇ ਆ, ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਬਾਈ ਦਾ ਛੇਤੀ ਤੋਂ ਛੇਤੀ ਇੱਕ ਜਿਹੜਾ ਪੱਕਾ ਕਮਰਾ ਉਹ ਪੈ ਜੇ। ਜੇ ਕਿਸੇ ਨੇ ਦੋਸਤੋ ਬਾਈ ਦੀ ਮਦਦ ਕਰਨੀ ਹੋਈ ਤਾਂ ਆਜੋ ਤੁਹਾਨੂੰ ਇਹ ਬਾਈ ਦਾ ਕੀ ਮੋਬਾਈਲ ਨੰਬਰ ਆ ਬਾਈ ਤੇਰਾ?
ਮੋਬਾਈਲ ਨੰਬਰ 87280 68060।
87280 68060। ਦੋਸਤੋ, ਸੰਪਰਕ ਕਰ ਸਕਦੇ ਹੋ, ਜੇ ਕਿਸੇ ਨੇ ਮਦਦ ਕਰਨੀ ਹੈ ਤਾਂ ਬਾਈ ਦੀ ਜ਼ਰੂਰ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਦੋਸਤੋ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਨਾਲ। ਧੰਨਵਾਦ ਜੀ ਸਾਰਿਆਂ ਦਾ।